ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਗੱਭਣ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੀ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵੀਰੇ, ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਮਨਦੀਪ ਸਿੰਘ, ਪਿੰਡ ਭਦੌੜ,
ਹੂੰ ਜ਼ਿਲ੍ਹਾ ਤਹਿਸੀਲ ਤਪਾ ਹਨਾ?
ਜ਼ਿਲ੍ਹਾ Barnala, ਤਹਿਸੀਲ ਤਪਾ ਜੀ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਅਠਾਨਵੇਂ ਸੱਤ ਪਚਾਸੀ ਚੁਹੱਤਰ ਛੇ ਸੌ ਉੱਨੀ।
ਠੀਕ ਆ ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਪਹਿਲਾ ਸੂਆ ਸੂਈ ਵੀ ਆ, ਹੁਣ ਦੂਜੇ ਸੂਏ ਨੂੰ ਮੰਨ ਲਓ ਗੱਭਣ ਹੈ ਸਾਢੇ ਤਿੰਨ ਮਹੀਨਿਆਂ ਦੀ।
ਚੈੱਕ ਪਾਸ?
ਚੈੱਕ ਪਾਸ ਹੈ ਜੀ ਸਾਢੇ ਤਿੰਨ ਮਹੀਨਿਆਂ ਦੀ। ਤੇ ਐ
ਜਿਹੜਾ ਭਰਾ ਖਰੀਦੂ ਚੈੱਕ ਕਰਾ ਲੇ ਹਨਾ ਬਾਈ?
ਹਾਂਜੀ, ਉਹ ਆਪਦੀ ਵੀਰੇ ਤਸੱਲੀ ਕਰਾਵੇ।
ਓਕੇ ਬਾਈ, ਤੇ ਕਿੰਨਾ ਦੁੱਧ ਹੈ ਥੱਲੇ ਹੁਣ?
ਇਸ ਵਕਤ ਵੀਰੇ ਕੋਈ ਸੋਲਾਂ ਮੰਨ ਲਓ, ਕੋਈ ਪੰਦਰਾਂ ਮੰਨ ਲਓ, ਚੌਦਾਂ ਲੀਟਰ ਤਿਆਰ ਹੈ ਨੈਟ ਜੀ।
ਨੈਟ? ਠੀਕ ਆ, ਫੈਂਟ ਬਹੁਤ ਆਉਂਦੀ ਹੋਊ ਇਹਦੀ।
ਹਾਂਜੀ, ਫੈਟ ਬਹੁਤ ਸੋਹਣੀ ਆ, ਮੰਨ ਕੇ ਚਲੋ ਵੀ ਚਾਲੀ ਬਿਆਲੀ ਦੁੱਧ ਲੱਗੀ ਜਾਂਦਾ ਜੀ ਇਹਦਾ।
ਓਕੇ ਬਾਈ, ਜਮਾ ਮੱਝ ਨਾਲ ਦਾ ਦੁੱਧ ਆ ਬਾਈ, ਤੇ ਤੋਕੜ ਗੱਭਣ, ਚੈੱਕ ਪਾਸ, ਤੇ ਦੁੱਧ ਵੀ ਬਹੁਤ ਚੰਗਾ ਹਾਜ਼ਰ ਆ, ਫੈਂਟ ਵਾਲਾ ਦੁੱਧ ਆ, ਘਰੇ ਪੀਣ ਵਾਲਾ ਦੁੱਧ ਆ।
ਹਾਂਜੀ ਸਰ।
ਤੇ ਕਿਹੜੇ ਸੀਮਨ ਦੀ ਹੈ?
ਇਹਦਾ ਸੀਮਨ ਹੈਗਾ ਜੀ ਬੋਮਰ ਸੀਮਨ ਦੀ ਹੈ ਸਰ।
ਓਕੇ, ਗੱਭਣ ਕਿਹੜੇ ਤੋਂ?
ਹਾਂਜੀ, ਬੋਮਰ ਸੀਮਨ ਹੈ ਜੀ ਬਸ।
ਠੀਕ ਆ,
ਮੰਨ ਲਓ ਦੂਜਾ ਸੂਆ ਸੂ ਗਿਆ ਅੱਗੇ ਹੁਣ, ਸਾਢੇ ਤਿੰਨ ਮਹੀਨਿਆਂ ਦੀ ਗੱਲ।
ਓਕੇ ਓਕੇ ਓਕੇ, ਵੀ ਇਸ ਸੀਮਨ ਤੋਂ ਗੱਭਣ ਹੋ ਗਈ ਹੈ ਨਾ।
ਹਾਂਜੀ ਹਾਂਜੀ, ਇਸ ਸੀਮਨ ਤੋਂ ਗੱਭਣਾ ਸਰ।
ਠੀਕ ਆ, ਓਕੇ ਬਾਈ, ਤੇ ਆਰਡਰ ਤੋਂ ਚੈੱਕ ਕਰਵਾਉਂਦੇ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਚਵਾਈ ਕਿਵੇਂ ਆ ਭਰਾ?
ਚਵਾਈ ਕਿਆ ਬਾਤ ਹੈ ਜੀ, ਮਸ਼ੀਨੀ ਵੀ ਹੱਥੀਂ ਚੋਈ ਜਾਓ, ਕੋਈ ਦਿੱਕਤ ਨਹੀਂ, ਸੀਲ ਠੰਡੀ ਬਥੇਰੀ ਹੈ ਜੀ।
ਹੂੰ ਠੀਕ, ਓਕੇ ਬਾਈ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਲੇਵਾ ਲੂਵਾ ਇੱਕ ਨੰਬਰ। ਖੋਲ ਲੈ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਟ, ਫੁੱਲ ਕੱਦ, ਪੂਰੀ ਪਲੀ ਵੀ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਪੂਰੀ ਜਾਨ ਵਾਲੀ ਆ, ਉੱਤੋਂ ਪੱਧਰ, ਕੋਈ ਢੂਈ ਨਹੀਂ ਚੱਕਦੀ। ਕਿਆ ਬਾਤ ਆ ਬਾਈ, ਨਗੀਨਾ ਹੀ ਆ, ਤੋਹਫਾ ਹੀ ਆ ਬਾਈ। ਠੀਕ ਆ ਕਿ ਨਹੀਂ? ਫੈਂਟ ਫੂੰਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਕਿਆ ਬਾਤ। ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਮੁੱਲ ਵੀਰੇ ਪਚਾਸੀ ਕਰਾ ਲਓ, ਅੱਸੀ ਕਰਾ ਲਓ, ਆਪਾਂ ਜਮਾ ਜਾਏ ਸੱਤਰ ਹਜ਼ਾਰ ਚ ਹਲਕਾ ਫੁਲਕਾ ਮਾਨਤਾਨ ਕਰ ਦਾਂਗੇ।
ਓਕੇ ਬਾਈ, ਠੀਕ ਆ। ਮੁੱਲ ਕਰਾਉਣਾ ਬਾਈ ਕਹਿੰਦਾ ਅੱਸੀ ਪਚਾਸੀ ਜਿੱਡਾ ਮਰਜ਼ੀ ਕਰਾ ਲਓ, ਸੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਜਮਾ ਜਾਇਜ਼ ਮੁੱਲ ਆ, ਵੈੜ ਚੰਗੀ ਆ, ਵੱਡੇ ਕੱਦ ਚ ਆ, ਛੋਟੀ ਨਾ ਮੰਨਿਓ, ਫੁੱਲ ਪਲੀ ਵੀ ਆ। ਲੈ ਠੰਡੀ ਠੁੰਡੀ ਜਿਵੇਂ ਮਰਜ਼ੀ ਹੱਥ ਜਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੋਈ ਲੱਤ ਲੁੱਤ ਵਾਲਾ ਤਾਂ ਕੋਈ ਕੰਮ ਹੀ ਨਹੀਂ ਜੀ।
ਓਕੇ, ਚੋਣ ਚਵਾ ਵੀ ਬਾਈ ਕਹਿੰਦਾ ਇੱਕ ਨੰਬਰ ਆ ਬਾਈ। ਲੈ ਕਿਆ ਬਾਤ ਆ, ਆਰਡਰ ਆਰਡਰ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਹਾਂਜੀ ਹਾਂ,
ਕਿਆ ਬਾਤ ਆ ਬਾਈ।
ਅੱਗੇ ਆ ਗਈ ਵੀਰੇ ਦੋ ਨੰਬਰ, ਕਿਹੜਾ ਸੂਆ?
ਇਹ ਸਰ ਤੀਜੇ ਸੂਏ ਸੂਗੀ।
ਓਕੇ।
ਤੇ ਇਹਦਾ ਮੰਨ ਲਓ ਦੁੱਧ ਰਿਕਾਰਡ ਰਿਹਾ ਹੈਗਾ ਬਾਈ ਕਿਲੋ ਤਿੰਨ ਸੌ ਗ੍ਰਾਮ ਦੂਜੇ ਸੂਏ।
ਓਕੇ, ਠੀਕ ਆ ਬਾਈ।
ਠੀਕ ਹੈ ਜੀ, ਹੁਣ ਤੀਜੇ ਸੂਏ ਸੂਣਾ ਇਹਨੇ।
ਹੂੰ।
ਮੰਨ ਕੇ ਚਲੋ ਜੇ ਕੋਈ ਮੰਨ ਲਓ ਫਾਰਮ ਵਾਲਾ ਲੈ ਗਿਆ, ਇਹਨੂੰ ਖੁੱਲੀ ਛੱਡਦਾ ਤਾਂ ਪੱਚੀ ਪਲੱਸ ਐਤਕੀ ਦੁੱਧ ਦੇ ਦੂ ਜੀ ਬੜੇ ਆਰਾਮ ਨਾਲ ਇਹ।
ਓਕੇ ਬਾਈ, ਠੀਕ ਆ।
ਤੇ ਇਸ ਵਕਤ ਇਹਦੇ ਥੱਲੇ ਮੰਨ ਕੇ ਚਲੋ ਕੋਈ ਸਤਾਰਾਂ ਮੰਨ ਲਓ, ਅਠਾਰਾਂ ਮੰਨ ਲਓ, ਸੋਲਾਂ ਲੀਟਰ ਦੁੱਧ ਤਿਆਰ ਹੈ ਜੀ।
ਓਕੇ, ਠੀਕ ਆ।
ਹਾਂਜੀ।
ਸੋਲਾਂ ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ, ਭਾਵੇਂ ਦੋ ਡੰਗ ਚੋ ਕੇ ਲੈ ਜਾਓ।
ਤੇ
ਬਿਊਟੀਫੁੱਲ, ਕੱਦ ਚੰਗਾ। ਕਿਹੜੇ ਸੀਮਨ ਤੋਂ ਗੱਭਣ ਹੈ?
ਇਹ ਹੈਗਾ ਜੀ ਛੇ ਸੈਕਸ ਚਾਲੀ ਚਾਰ ਸੌ ਤੇਈ ਸੈਕਸਡ।
ਠੀਕ ਆ ਬਾਈ।
ਠੀਕ ਹੈ ਜੀ।
ਹੂੰ, ਸਾਰੀ ਡਿਟੇਲ ਬਾਈ ਕੋਲੋਂ ਮਿਲੂ, ਕੋਈ ਚੱਕਰ ਨਹੀਂ, ਬਾਈ ਕੋਲ ਲਿਖੇ ਵੀ ਆ ਹਨਾ।
ਹਾਂਜੀ, ਸਾਢੇ ਤਿੰਨ ਮਹੀਨੇ ਦੀ ਗੱਭਣ ਸਰ ਇਹ ਵੀ। ਹਾਂਜੀ, ਚੈੱਕ ਪਾਸ, ਆਪਦੀ ਤਸੱਲੀ ਕਰੋ।
ਓਕੇ ਬਾਈ, ਲੈ ਕਿਆ ਬਾਤ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ, ਲੇਵਾ ਲੂਵਾ ਇੱਕ ਨੰਬਰ, ਠੰਡੀ ਸੀਲ, ਫੁੱਲ ਬਰੀਡ, ਲੇਵਾ ਦੇਖੋ ਪੰਡ ਵਾਲਾ ਲੇਵਾ, ਪੰਡ ਵਾਲਾ।
ਠੰਡੀ ਸੀਲੇ ਵੀ ਸਰ ਪੂਰੀ ਆ। ਕੈਮਰੇ ਕੂਮਰੇ ਤੋਂ ਡਰਦੀ ਹੋ ਮਾੜੀ ਮੋਟੀ, ਵੈਸੇ ਕੋਈ ਦਿੱਕਤ ਨਹੀਂ, ਹੱਥੀ ਚੋ ਮਸ਼ੀਨੀ ਚੋ। ਹਾਂਜੀ
ਹਾਂ, ਬਿਊਟੀਫੁੱਲ ਆ, ਫੇਸ ਵੂਸ, ਕੱਦ, ਪ੍ਰਿੰਟ, ਯਾਦ ਬਰੀਡ, ਥਣ ਲੇਵਾ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਖੋਲੇ ਬਾਈ, ਤੋਰ ਕੇ ਦਿਖਾ ਦੇ। ਦੋਨੇ ਵੈੜਾਂ ਬਾਈ ਦੇ ਘਰ ਦੀਆਂ ਨੇ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਬਾਈ ਥਣ ਥੂਣੀ ਬੜਾ ਚੰਗਾ ਲੱਗਿਆ ਹਨਾ।
ਹਾਂਜੀ।
ਹੂੰ, ਪੂਰੀ ਜਾਤ ਵਾਲੀ ਬਰੀਡ ਵਾਲੀ ਵੈੜ ਆ, ਤੋਰਾ ਤੂਰਾ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਇਹਦਾ ਮੁੱਲ ਭਰਾ ਜਾਇਜ਼ ਆ।
ਇਹਦਾ ਵੀ ਜੀ ਅੱਸੀ ਕਰਾ ਲਓ, ਨੱਬੇ ਕਰਾ ਲਓ, ਸੱਤਰ ਚ ਮਾਨਤਾਨ ਹਲਕਾ ਹਲਕਾ ਕਰਾਂਗੇ ਜੀ,
ਠੀਕ ਆ ਬਾਈ। ਹੂੰ, ਮੁੱਲ ਕਰਾਉਣਾ ਬਾਈ ਸਹੀ ਆ।
ਪਰ ਜਿਹੜਾ ਬੰਦਾ ਲੈ ਗਿਆ ਬਾਈ ਯਾਦ ਕਰੂਗਾ।
ਹੂੰ, ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਨਾੜਾਂ ਨੂੜਾਂ ਦੇਖੋ ਲੇਵੇ ਤੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ, ਲੇਵਾ ਲੂਵਾ ਬਹੁਤ ਚੰਗਾ ਹਨਾ।
ਕਿ ਹਾਂਜੀ ਹਾਂਜੀ, ਕਿਸੇ ਨੇ ਕੋਈ ਜੋੜਾ ਵਗੈਰਾ ਲਾਣਾ ਆਪਾਂ ਮਾਨਤਾਨ ਕਰ ਦਾਂਗੇ, ਕੋਈ ਬਾਲਾ ਨਹੀਂ।
ਬਾਕੀ ਮੁੱਲ ਓਕੇ ਬਾਈ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।
ਆ ਵੱਡੀ ਗਾਂ ਸਰ ਆਪਣੀ ਫਾਰਮ ਵਾਲੀ।
ਓਕੇ ਬਾਈ।